ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਅਮਰੀਕ ਸਿੰਘ ਹੋਣਾ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀ ਆ ਡੇਅਰੀ ਫਾਰਮਿੰਗ ਦੇ ਨਾਲ ਨਾਲ, ਤੇ ਪਸ਼ੂ ਦੋਸਤੋ ਸਟੈਂਡਰਡ ਦੇ ਆਉਂਦੇ। ਹਰ ਵਾਰ ਆਪਾਂ ਤੁਹਾਨੂੰ ਜ਼ਿਕਰ ਕਰਦੇ ਰਹੀਦਾ, ਬਹੁਤ ਚੰਗੇ ਪਸ਼ੂ, ਹਾਈਐਸਟ ਮਿਲਕ ਵਾਲੀਆਂ ਵਹਿੜਾਂ ਆਉਂਦੀਆਂ ਰਹਿੰਦੀਆਂ ਨੇ। ਤੇ ਅੱਜ ਵੀ ਤੁਹਾਨੂੰ ਕੁਝ ਖਾਸ ਸਪੈਸ਼ਲ ਪਸ਼ੂ ਦਿਖਾਉਣੇ ਆ, ਪੂਰੀਆਂ ਟੌਪ ਦੀਆਂ ਵਹਿੜਾਂ ਦਿਖਾਵਾਂਗੇ। ਕੁਝ ਨਗ ਜਿਹੜੇ ਸੂਏ ਸੂਏ ਆ, ਦੋ ਵਹਿੜਾਂ ਸੂਈਆਂ ਨੇ ਤੇ ਦੋ ਗੱਭਣ ਆ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਅਮਰੀਕ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 17 ਮਾਰਚ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਬਾਕੀ ਐਨੀਮਲ ਜਿਹੜਾ ਵੀ ਪਸੰਦ ਆਊਗਾ, ਕੋਈ ਵੀਰ ਇੱਥੇ ਆਣ ਕੇ ਤਸੱਲੀ ਨਾਲ ਵੇਖ ਸਕਦਾ, ਚੋ ਕੇ ਵੇਖ ਸਕਦਾ। ਗੱਭਣ ਪਸ਼ੂ ਲੈ ਕੇ ਜਾਂਦੇ ਜੇ ਤੇ ਚੌਂ ਥਾਂ ਦਾ ਤਿੱਪ ਕੇ ਆਪਣੀ ਤਸੱਲੀ ਕਰ ਸਕਦੇ ਜੇ। ਕੱਲੇ ਕੱਲੇ ਨਗ ਨੂੰ ਦੋਸਤੋ ਤੋਰ ਕੇ ਤਸੱਲੀ ਨਾਲ ਦਿਖਾਇਆ ਜਾਊਗਾ। ਪੂਰਾ ਵੇਰਵਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਤੇ ਖਾਸ ਵਿਜ਼ਿਟ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਦੋਸਤੋ, ਪਿੰਡ ਰੱਤੇ ਗੁੱਦੇ ਕਰਨੀ ਆ। ਕੋਟ ਦਾਤਾ ਪਿੰਡ ਥੋੜੀ ਦੂਰੀ ਤੇ ਆ, ਦਦੇਹਰ ਸਾਹਿਬ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ, ਵੱਡੀ ਸਰਹਾਲੀ। ਤੇ ਜੇਕਰ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਗੱਲ ਕਰੀਏ ਤੇ ਲਹਿੰਦੇ ਪਾਸੇ ਵੱਲ ਪਿੰਡ ਆ ਦੋਸਤੋ, ਕੋਈ ਕਿਲੋਮੀਟਰ ਦੀ ਦੂਰੀ ਤੇ ਆ। ਤੇ ਪਿੰਡ ਤੇ ਸੜਕ ਦੇ ਬਿਲਕੁਲ ਸੈਂਟਰ ਦੇ ਵਿੱਚ ਦੋਸਤੋ ਵੀਰ ਹੋਣੀ ਬਾਹਰ ਢਾਣੀਆਂ ਜਾਂ ਹਵੇਲੀਆਂ, ਬਿਲਕੁਲ ਖੇਤਾਂ ਦੇ ਵਿੱਚ ਵੀਰ ਹੋਣਾ ਦਾ ਨਿਵਾਸ ਆ। ਠੀਕ ਆ, ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਅਮਰੀਕ ਸਿੰਘ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅਮਰੀਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ।
ਅੱਛਾ ਵੀਰ ਅਮਰੀਕ, ਅੱਜ ਆਪਣੇ ਕੋਲ ਵਹਿੜਾਂ ਜਿੱਦਾਂ ਆਪਾਂ ਜ਼ਿਕਰ ਕੀਤਾ ਵੀ 4 ਵਹਿੜਾਂ ਨੇ ਤੇ ਦੋ ਸੂਈਆਂ ਨੇ ਤੇ ਦੋ ਗੱਭਣ।
ਹਾਂਜੀ, ਚਾਰ ਆ। ਦੋ ਗੱਭਣਾਂ ਸਰ, ਦੋ ਕੱਲ ਸ਼ਾਮੀ ਸੂਈਆਂ ਰਾਤ।
ਓਕੇ ਜੀ।
ਹਾਂਜੀ।
ਅੱਛਾ ਵੀਰ ਅਮਰੀਕ, ਇਹ ਇੱਕ ਆਪਣੇ ਭੈਣ ਭਰਾਵਾਂ ਨੂੰ ਡਿਟੇਲ ਸਾਂਝੀ ਕਰ ਦਈਏ, ਜਿਹੜੀਆਂ ਆਪਣੇ ਕੋਲ ਹਾਈਐਸਟ ਮਿਲਕ ਵਾਲੀਆਂ ਅੱਜ ਕਿੰਨੀਆਂ ਵਹਿੜਾਂ ਵੀ ਕਿੰਨੀ ਮਿਲਕਿੰਗ ਜਿਹੜੀ ਕਰਵਾਉਣੀ ਚਾਹੀਦੀ ਹੈ, ਜਿਹੜੀ ਗੱਭਣ ਆ ਚਾਹੇ ਜਿਹੜੀ ਸੂਈ ਆ?
ਗੱਭਣ ਸਾਰੇ ਆਪਾਂ ਸਟਾਰਟਿੰਗ ਦੇ ਵਿੱਚ ਵਿਖਾਵਾਂਗੇ। ਇਹ ਤੀਜਾ ਸੂਆ ਵੈੜ ਸੂਣੀ ਆ।
ਓਕੇ।
ਤੇ ਇਹ ਆਪਾਂ ਨੂੰ ਫਾਰਮ ਵਾਲੇ ਨੇ ਇੰਨੀ ਗੱਲ ਕਹੀ ਆ ਵੀ 47 ਲੀਟਰ ਦੁੱਧ ਦੂਜੇ ਸੂਏ ਚ ਹੋਇਆ ਹੈ ਇਹਦੇ ਥੱਲੇ।
ਠੀਕ ਹੈ ਜੀ।
ਫਿਰ ਉਹਨੇ ਜਦੋਂ ਮੈਂ ਪਾਸ ਕੀਤੀ ਉਦੋਂ ਵੀ ਇਹ ਗੱਲ ਕਹੀ ਵੀ ਹੁਣ ਤੇ ਤੁਹਾਂ ਲੈ ਲਈ ਆ, ਪਾਸ ਕਰ ਲਈ ਆ, ਮੇਰੀ ਗਾਂ ਤਸੱਲੀ ਨਾਲ ਗਰੰਟੀ ਨਾਲ ਦੇ ਦੇਵੀਂ ਵੀ 47 ਲੀਟਰ ਦੁੱਧ ਇਹਨੇ ਦੂਜੇ ਸੂਏ ਚ ਆਇਆ ਆ।
ਹਾਂਜੀ ਹਾਂਜੀ।
ਤੀਜਾ ਸੂਆ ਸੂਣੀ ਆ ਭਾਜੀ।
ਠੀਕ ਹੈ ਜੀ।
ਸੀਮਨ ਦੀ ਇਹਦੀ ਪ੍ਰੋਪਰ ਸਾਰੀ ਡਿਟੇਲ ਮਿਲੂਗੀ।
ਓਕੇ।
ਤੇ ਉਹ ਭਾਜੀ ਉਹਨਾਂ ਨਾਲ ਮੈਂ ਗੱਲ ਕਰਨੀ ਆ, ਹਾਲੀ ਰਾਤ ਹੀ ਆਈ ਆ, ਉਹ ਮੈਨੂੰ ਕਹਿੰਦਾ ਕੱਲ ਨੂੰ ਫੋਨ ਕਰੀਂ ਤੇ ਅੱਜ ਸਵੇਰ ਦਾ ਟਾਈਮ ਨਹੀਂ ਲੱਗਾ। ਉਹਦਾ ਮੈਂ ਤੁਹਾਨੂੰ ਵੇਖ ਕੇ ਦੱਸ ਦੂੰਗਾ।
ਠੀਕ ਹੈ ਜੀ। ਓਕੇ।
ਮੰਨ ਕੇ ਚਲੋ ਜਿਹੜੇ ਫਾਰਮ ਦੇ ਵਿੱਚੋਂ ਆਈ ਆ, 1.5 ਪੌਣੇ 200 ਗਾਂ ਵਾ, ਬਹੁਤ ਚੰਗਾ ਫਾਰਮ ਆ, ਬਾਹਰੋਂ ਆਣ ਕੇ ਵੀਰ ਨੇ ਪਾਇਆ ਤੇ ਬਹੁਤ ਵਧੀਆ ਬਰੀਡ ਤੇ ਕੰਮ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਅੱਛਾ ਵੀਰ ਅਮਰੀਕ, ਜਿਹੜੀ ਹੁਣ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ, ਤੀਜਾ ਸੂਆ ਸੂਣੀ ਹੈ।
ਤੀਜਾ ਸੂਆ ਸੂਣੀ ਭਾਜੀ।
ਠੀਕ ਹੈ ਜੀ, ਮਤਲਬ ਰਿਟਨ ਦੇ ਵਿੱਚ ਕਹਿ ਲਓ ਵੀ ਲਿਖਤੀ ਡਿਟੇਲ ਆਪਾਂ ਨੂੰ ਮਿਲ ਜੂਗੀ।
ਹਾਂ ਹਾਂਜੀ।
ਲਓ ਦੋਸਤੋ, ਇਹਦੀ ਡਿਟੇਲ ਪੂਰੀ, ਠੀਕ ਆ ਜੀ, ਜਨਮ ਤੋਂ ਲੈ ਕੇ, ਠੀਕ ਆ, ਹੁਣ ਤੱਕ ਪੂਰੀ ਡਿਟੇਲ ਮਿਲ ਜੂਗੀ। ਅੱਗੇ ਕਿਸ ਸੀਮਨ ਦੀ ਆ, ਕਿਸ ਸੀਮਨ ਤੋਂ ਗੱਭਣ ਆ, ਉਹ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਜਿਹੜੇ ਵੀਰ ਦਾ ਚਾਹਵਾਨ ਹੋਇਆ ਜਿਹੜਾ ਵੀਰ ਅੱਗੇ ਖਰੀਦਣ ਦਾ ਇਹਨੂੰ, ਉਹਨੂੰ ਪੂਰੀ ਡਿਟੇਲ ਮਿਲ ਜੂਗੀ।
15 ਦਿਨ ਮੰਨ ਕੇ ਚਾਹੀਦਾ ਸੂਣ ਟਾਈਮ
ਤੇ 35 ਲੀਟਰ ਦੂਜੇ ਸੂਬੇ ਦੀ ਕਪੈਸਿਟੀ ਸੀਗੀ?
ਨਾ ਨਾ, 47 ਲੀਟਰ ਭਾਜੀ।
47 ਲੀਟਰ।
47 ਲੀਟਰ ਦੁੱਧ ਨੇ ਸਾਨੂੰ ਜਦੋਂ ਪਾਸ ਕੀਤਾ ਉਦੋਂ ਕਿਹਾ ਵੀ 47 ਲੀਟਰ ਦੁੱਧ ਮੈਂ ਦੂਜੇ ਸੂਏ ਚ ਹੋਇਆ ਹੈ ਤੇ ਥੱਲਿਓਂ, ਤੇ ਤੁਸੀਂ ਵੀ ਮੇਰੀ ਵੈੜ ਗਰੰਟੀ ਨਾ ਦੇ ਦਿਆ ਜੇ, 45 ਤੋਂ 50 ਲੀਟਰ ਵੀ ਦੇਣ ਦਾ ਇਹ ਹੱਕ ਰੱਖਦੀ ਆ, ਕੋਈ ਦਿੱਕਤ ਨਹੀਂ।
ਓਕੇ, ਠੀਕ ਹੈ ਜੀ। ਲਓ ਵੀਰ, ਬਾਹਰ ਇੱਕ ਵਾਰੀ ਤੋੜ ਕੇ ਦਿਖਾਈਏ। ਲਓ ਦੋਸਤੋ, ਸੈਕੰਡ ਲੈਕਟੇਸ਼ਨ ਦੇ ਵਿੱਚ ਕਾਫੀ ਵਧੀਆ ਮਿਲਕਿੰਗ ਰਹੀ ਹੈ ਸੈਕੰਡ ਲੈਕਟੇਸ਼ਨ ਦੇ ਵਿੱਚ।
ਬਾਕੀ ਇਹਦੇ ਲਈ 15 ਦਿਨ ਸੂਣ ਚ ਪਏ ਆ,
ਥਰਡ ਲੈਕਟੇਸ਼ਨ ਦੇ ਵਿੱਚ ਹੁਣ ਇਹ ਸੂਣ ਜਾ ਰਹੀ ਆ। ਤੇ ਵੀਰ ਅਮਰੀਕ, ਇਹ ਦੱਸ ਦਈਏ ਦਿਨ ਹਜੇ ਕਿੰਨੇ ਕੁ ਲੈਣ ਦੀ ਸੰਭਾਵਨਾ ਹੈਗੀ ਆ?
15 ਦਿਨ ਸਰ ਰਹਿੰਦੇ ਨੇ।
15 ਦਿਨ।
ਹਾਂਜੀ,
ਲਓ ਦੋਸਤੋ, ਇੱਕ ਜੱਜਮੈਂਟ ਕਰ ਲੈਣੀ ਆ ਸਾਰੇ ਵੀਰਾਂ ਨੇ, ਠੀਕ ਆ ਜੀ। ਤੇ 15 ਕੁ ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ ਜੀ।
ਧਿਆਨ ਨਾਲ ਜਵਾਨੋ।
ਤੀਜਾ ਸੂਆ ਸੂਣ ਜਾ ਰਹੀ ਹੈ। ਕੱਦ ਕਾਠ ਫਾਰਮੀ ਵੈੜ ਆ, ਠੀਕ ਆ ਜੀ। ਮੋਸਟਲੀ ਆਪਾਂ ਦੇਖਦੇ ਹਾਂ ਲਾਰਜ ਫਾਰਮਾਂ ਦੇ ਉੱਪਰ ਨਸਲ ਬਰੀਡ ਜਿਹੜੀ ਪ੍ਰੋਪਰ ਪੂਰੀ ਹੁੰਦੀ ਹੈ, ਠੀਕ ਆ ਜੀ। ਉਹਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੀ। 15 ਦਿਨ ਬਾਕੀ ਅਜੇ ਸੂਣ ਦੇ ਵਿੱਚ, ਠੀਕ ਆ ਜੀ। ਤੇ highest milk capacity second lactation ਨੂੰ ਵੇਖਦੇ ਹੋਏ ਦੋਸਤੋ, ਆਪਾਂ ਇੱਕ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਵੀ 45 ਲੀਟਰ ਸੈਕਿੰਡ ਟਾਈਮਰ ਦੀ ਜਿਹੜੀ ਇਹਦੀ ਕਪੈਸਿਟੀ ਰਹੀ ਆ। ਹਾਈਟ, ਕੱਦ, ਬਾਕੀ ਲੈਗ ਸਕੋਰ ਤੁਸੀਂ ਵੇਖ ਸਕਦੇ ਜੇ, ਉੱਪਰੋਂ ਵੇਖ ਸਕਦੇ ਜੇ, ਫਲੈਟ ਪੂਰੀ, ਠੀਕ ਹੈ ਜੀ। ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਸਮਾਲ ਸਾਈਜ਼ ਟੇਲ ਤੇ ਹਾਈਟ ਪੂਰੀ ਆ, ਠੀਕ ਹੈ ਜੀ। ਹਾਈਟ ਪੂਰੀ ਆ, ਕੱਦ ਪੂਰਾ, ਵੇਲ ਬੁਲ ਸਪੈਸ਼ਲ।
ਨਹੀਂ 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 ਨਹੀਂ, ਕੋਈ ਨਹੀਂ, ਗੱਡੀ ਨੂੰ।
ਆ ਲਓ ਜੀ। ਅਸਲ ਦੇ ਵਿੱਚ ਵੀਰ ਅਮਰੀਕ ਜ਼ਿਆਦਾ ਖੁੱਲੇ ਰਹਿੰਦੇ ਆ ਪਸ਼ੂ, ਹਨਾ?
ਖੁੱਲੇ ਰਹਿੰਦੇ ਸਾਰੇ, ਮਤਲਬ ਰੱਸਾ ਤੇ ਵਿਚਾਰੀ ਨੂੰ ਪਿਆ ਹੀ ਨਹੀਂ ਕਦੀ, ਤਾਂ ਨਹੀਂ ਜ਼ਿਆਦਾ ਕਰਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਲਾਇਓ ਜੇ ਰੱਸੇ ਲਾ ਦੋ।
ਲਓ ਦੋਸਤੋ, ਥੋੜਾ ਰੱਸਾ ਪਾਉਣ ਕਰਕੇ ਆ, ਠੀਕ ਹੈ ਜੀ। ਪਸ਼ੂ ਆਪਦੀ ਮਰਜ਼ੀ ਦਾ ਮਾਲਕ ਆ, ਕਿਉਂਕਿ ਓਪਨ ਖੁੱਲੇ ਦੇ ਵਿੱਚ ਰਹਿੰਦੇ ਆ ਜ਼ਿਆਦਾਤਰ ਫਾਰਮਾਂ ਦੇ ਵਿੱਚ। ਤੇ
ਬਾਕੀ ਜਿਹੜੇ ਫਾਰਮ ਚੋਂ ਸਾਰਾ ਆਪਾਂ ਲਈ ਉਹਦੇ ਚਿੱਪ ਸਿਸਟਮ ਲੱਗਾ ਆ।
ਅੱਛਾ ਜੀ,
ਹਾਂ ਵੀ ਬਹੁਤ ਵਧੀਆ ਫਾਰਮ ਆ, ਵੀ ਪੂਰਾ ਟੌਪ ਦਾ ਸਾਰਾ ਰਿਕਾਰਡ ਇਹਦਾ ਮਿਲੂਗਾ।
ਠੀਕ ਹੈ ਜੀ। ਤੇ ਠੀਕ ਹੈ ਜੀ,
ਕੋਈ ਇਹਦੇ ਵਿੱਚ ਉਹ ਗੱਲ ਨਹੀਂ ਹੋਊਗੀ ਵੀ ਜਿਵੇਂ ਕਹਿ ਤਾ ਕੁਛ ਤੇ ਨਿਕਲੂ ਕੁਛ, ਤੇ ਭਾਵੇਂ ਅਗਲਾ ਜਿਵੇਂ ਮਰਜ਼ੀ ਆਪਦੀ ਤਸੱਲੀ ਕਰੇ।
ਉਹ ਨਿਕਲੇ ਕੁਛ, ਠੀਕ ਆ। ਲਓ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਤੀ ਹੈ, ਪੂਰਾ ਰਿਕਾਰਡ ਮੈਂ ਪਹਿਲਾਂ ਆਪਾਂ ਜ਼ਿਕਰ ਕਰ ਦਿੱਤਾ, ਵੀਰ ਤੋਂ ਲੈ ਕੇ ਜਾਣਕਾਰੀ, ਪੂਰਾ ਰਿਕਾਰਡ ਮਿਲ ਜੂਗਾ ਤੁਹਾਨੂੰ, ਠੀਕ ਆ ਜੀ। ਤੇ ਕਿਸ ਸੀਮਨ ਦੀ ਆਪ ਅੱਗੇ ਕਿਸ ਸੀਮਨ ਤੋਂ ਗੱਭਣ ਆ।
ਇਹੋ ਲੈ
ਤੇ ਇਹਦਾ ਵੀਰ ਜੀ ਵੈਸੇ ਪ੍ਰਾਈਸ ਪ੍ਰੂਸ ਕੀ ਹੋਊਗਾ ਜੇ ਆਪਾਂ ਸੇਲ ਕਰਦੇ ਹਾਂ?
ਪ੍ਰਾਈਸ ਸੰਧੂ ਸਾਹਿਬ ਆਪਾਂ ਇਹਦਾ ਫੋਨ ਤੇ ਕਰਾਂਗੇ, ਦੂਜੀਆਂ ਸਾਰੀਆਂ ਦੇ ਵੀਡੀਓ ਦੇ ਵਿੱਚ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹਦਾ ਮੁੱਲ ਜਿਹੜਾ ਹੈਗਾ, ਕਿੰਨੀ ਕੀਮਤ ਆ, ਉਹ ਤੁਸੀਂ ਫੋਨ ਕਰ ਲਿਓ, ਕਾਲ ਕਰ ਲਿਓ, ਸੰਪਰਕ ਕਰ ਲਿਓ, ਉਹਦੇ ਵਿੱਚ ਦੱਸ ਦਿੱਤਾ ਜਾਊਗਾ ਕਿ ਕੀ ਰੇਟ, ਕੀ ਮੁੱਲ ਹੈ ਇਸ ਵੈੜ ਦਾ, ਠੀਕ ਆ। ਅੱਗੇ ਵੀਰ ਜੀ ਜਿਹੜੀ ਆਪਣੇ ਕੋਲੇ ਦੂਜੇ ਨੰਬਰ ਤੇ ਆ ਗਈ ਵੈੜ।
ਇਹ ਰਾਤ ਦੀ ਸੂਈ ਆ ਸੰਧੂ ਸਾਹਿਬ, ਮਗਰ ਇਹਦੇ ਮੇਲ ਕਾਫ ਆ।
ਓਕੇ, ਠੀਕ ਹੈ ਜੀ।
ਇਹ ਮਾਲਕਾਂ ਦੇ ਕਹਿਣ ਮੁਤਾਬਕ ਮੰਨ ਲਓ ਇੱਕੇ ਫਾਰਮ 'ਚੋਂ ਆਪਾਂ ਦੋ ਵਹਿੜਾਂ ਲਈਆਂ, ਦੋਵੇਂ 40 128 ਦੀਆਂ, ਬੱਚੇ ਮਗਰ ਵੀ ਸਪਾਂਸਰ ਦੇ ਆ।
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਇਹ 40 128 ਦੀਆਂ ਇਹ ਵੈੜ ਆ, ਠੀਕ ਹੈ, ਜਿਹੜੀ ਆਪਾਂ ਤੁਹਾਨੂੰ ਇਹ ਸੈਕਿੰਡ ਨੰਬਰ ਤੇ ਦਿਖਾ ਰਹੇ ਹਾਂ। ਤੇ ਕੱਲ ਰਾਤ ਦੀ ਸੂਈ ਆ, ਮਗਰ ਇਹਦੇ ਵੱਛਾ ਮੇਲ ਕਾਫ ਆ, ਠੀਕ ਆ ਜੀ। ਸੋ ਆਰਡਰ ਹੈਵੀ ਆਰਡਰ ਦੇ ਵਿੱਚ ਆ, ਬਿਗ ਆਰਡਰ ਦੇ ਵਿੱਚ ਆ, ਠੀਕ ਆ। ਆਹ ਦੇਖੋ ਜੀ, ਹਾਂ ਲਓ ਜੀ, ਠੀਕ ਆ। ਸੋ ਕਿਉਂਕਿ ਪਸ਼ੂ ਜਿਹੜੇ ਥੋੜ੍ਹਾ ਜਿਹਾ ਓਪਨ ਦੇ ਵਿੱਚ ਰਹਿੰਦੇ ਆ, ਖੁੱਲੇ ਰਹਿੰਦੇ ਆ, ਇਸ ਕਰਕੇ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਰੱਸੇ ਦੀ ਔਲ ਜੀ ਕਰਦੇ ਆ, ਆਪਦੀ ਮਰਜ਼ੀ ਨਾਲ ਖਲੋਣਾ, ਬਹਿਣਾ, ਉੱਠਣਾ, ਠੀਕ ਆ ਜੀ। ਆ ਲਓ,
ਧਿਆਨ
ਠੀਕ ਆ। ਅੱਛਾ, ਬੱਚਾ ਕਿਹੜਾ ਮਗਰ ਦੱਸਿਆ, ਬੱਚਾ ਕਿਹੜੇ?
ਆਹ ਬੱਚਾ ਸਰ,
ਅੱਛਾ ਜੀ,
ਇਹ ABS ਦੇ ਵਿਸਕੌਨਸਨ ਦਾ,
ਠੀਕ ਹੈ ਜੀ, ABS ਦੇ, ਠੀਕ ਹੈ ਜੀ।
ਵਿਸਕੌਨਸਨ
ਲਓ ਜੀ, ਠੀਕ ਆ ਦੋਸਤੋ, ਕੱਲ੍ਹ ਹੀ ਇਹ ਸੂਈ ਹੈ ਬੈੜ ਤੇ ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਅੱਛਾ ਵੀਰ, ਅਮਰੀਕਾ ਕੋਈ ਬੌਲੇ ਦੇ ਉੱਤੇ ਰਾਤ ਚਵਾਈ ਹੋਈ ਹੈ ਤੇ ਅੱਜ ਮਾਰਨਿੰਗ ਇਹਦੀ?
ਬੋਲਾ ਸਰ 20 ਤੋਂ ਪਲੱਸ ਹੋਊ ਇਹਦੇ ਥੱਲੇ। ਪੂਰੀ ਮੈਂ ਸਾਫ਼ ਨਹੀਂ ਕੀਤੀ ਰਾਤ ਤੇ ਬੱਚਿਆਂ ਨੂੰ ਪਿਆ ਤਾ ਥੋੜਾ ਥੋੜਾ, ਸਵੇਰੇ ਕੋਈ 8 ਲੀਟਰ ਬੋਲਾ ਚੋਇਆ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, 8 ਕੁ ਲੀਟਰ, ਠੀਕ ਹੈ ਜੀ,
ਹਾਂ, ਤੇ ਨਾਰਮਲ 35 ਲੀਟਰ ਦੁੱਧ ਤਾਂ ਦੇ ਹੀ ਦਊ ਜੇ ਵੱਧ ਨਹੀਂ।
ਠੀਕ ਹੈ ਜੀ। ਲਓ ਦੋਸਤੋ, 35 ਕੁ ਲੀਟਰ ਦੀ ਮਿਲਕ ਕਪੈਸਿਟੀ ਰਹੂਗੀ ਇਸ ਵੈੜ ਦੀ, ਠੀਕ ਹੈ ਜੀ।
ਬਹੁਤ ਚੰਗੀ ਤਿਆਰੀ ਆ
ਤੇ ਬਾਕੀ ਬੇਨ ਬੂਨ ਵੇਖੋ ਤੁਸੀਂ, ਕਾਫੀ ਸੋਹਣੀਆਂ ਵੇਨ ਆ, ਮੋਟੇ ਤੌਰ ਤੇ ਉੱਭਰੀਆਂ ਹੋਈਆਂ ਵੇਨ ਤੁਹਾਨੂੰ ਨਜ਼ਰ ਆ ਜਾਣਗੀਆਂ, ਠੀਕ ਹੈ ਜੀ, ਹਵਾਨੇ ਲੇਵੇ ਤੇ। ਤੇ ਚਾਰੇ ਥਾਣ ਸਪੇਸ ਵਿਰਲਾਂ ਵਿੱਥਾਂ ਜਿੰਨੀਆਂ ਵੀ ਆ ਸੋਹਣੀਆਂ ਨੇ, ਠੀਕ ਹੈ ਜੀ, ਕਮਾਲ ਦੀਆਂ ਵਿੱਥਾਂ ਵਿਰਲਾਂ ਨੇ, ਠੀਕ ਹੈ ਜੀ। ਸੋ 35 ਕੁ ਲੀਟਰ ਦੀ ਜਿਹੜੀ ਦੋਸਤੋ ਮਿਲਕ ਕਪੈਸਿਟੀ ਵਾਲੀ ਇਹ ਵੈੜ ਆ, ਠੀਕ ਹੈ ਜੀ। ਤੇ ਮਗਰ ਵੀ ਇਹਦੇ ਬੱਚਾ ਮੇਲ ਕਾਫ, ਠੀਕ ਹੈ ਜੀ। ਤੇ ਵੀਰ ਅਮਰੀਕੇ ਦਾ ਮੁੱਲ ਕੀ ਰਹੂਗਾ?
1,25,000 ਦੀ ਦੇ ਦਾਂਗੇ।
1.25 ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 1,25,000, 1.25 ਲੱਖ ਦੀ ਵੀਰਾਂ ਦਾ ਵੀ ਇਹ ਦੇ ਦਿਆਂਗੇ ਆਪਾਂ। ਸੋ ਕੱਦ ਵੱਡਾ, ਬੇਲ ਬੂਲ ਸਪੈਸ਼ਲ ਆ। ਸੋ ਇਸ ਆਈਡੀਏ ਦੇ ਨਾਲ ਤੁਸੀਂ ਸੌਦਾ ਕਰ ਸਕਦੇ ਜੇ। ਸੋ ਇੱਕ ਵਾਰੀ ਹਵਾਨਾ ਲੇਵਾ ਤੁਹਾਨੂੰ ਫਿਰ ਆਪਾਂ ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਿੰਦੇ ਆ। ਠੀਕ ਹੈ ਜੀ। ਬਾਕੀ ਚਵਾਈ ਵੀਰ ਜੀ ਹੱਥੀਂ ਆਪਾਂ ਕਰ ਰਹੇ, ਮਸ਼ੀਨੀ ਚਵਾਈ ਵੀ ਵਧੀਆ।
ਮਸ਼ੀਨੀ ਚਵਾਈ ਮੰਨ ਲਓ ਮਸ਼ੀਨ ਦੀਆਂ ਲੱਗੀਆਂ ਹੋਈਆਂ ਵੈਸੇ ਤਾਂ ਫਾਰਮ ਦੀਆਂ, ਤੇ ਵੈਸੇ ਰਾਤ ਤਾਂ ਮੈਂ ਹੱਥੀਂ ਚੋ ਕੇ ਦੁੱਧ ਬੱਚਿਆਂ ਨੂੰ ਪਿਆ ਤਾਂ ਸਵੇਰੇ ਮਸ਼ੀਨ ਲਾਈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਵਾਰ ਕੱਢ ਲਈਏ ਤੇ।
ਇਹ ਵੀ ਮੰਨ ਲਓ ਰਾਤ ਦੀ ਸੂਈ ਆ, ਇਕੱਠੀਆਂ ਹੀ ਸੂਈਆਂ ਇਹ ਰਾਤ।
ਠੀਕ ਹੈ ਜੀ, ਓਕੇ।
ਦੂਜਾ ਸੂਆ ਇੱਕੇ ਫਾਰਮ ਚੋਂ ਆਈਆਂ, ਇਹ 40 128 ਦੀ ਆ ਮਾਲਕਾਂ ਦੇ ਕਹਿਣ ਮੁਤਾਬਕ ਜਿਹੜੀ।
ਇਹ ਆਪ ਜਿਹੜੀ ਹੁਣ 40 128 ਦੀ ਹੈ।
ਹਾਂ, ਇਹਦੇ ਮਗਰ ਫੀਮੇਲ ਕਾਫ ਆ ਇਹ ਵਿਸਕੌਨਸਨ ਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਹੈ ਵੀ ਦੂਜਾ ਸੂਆ ਜੀ ਨਾ, ਦੂਜਾ ਸੂਆ, ਠੀਕ ਹੈ ਜੀ।
ਦੂਜਾ ਸੂਆ ਬਈ।
ਸੋ ਇਹਦੇ ਮਗਰ ਦੋਸਤੋ ਫੀਮੇਲ ਕਾਫ ਆ ਤੇ ਵੈੜ ਤੁਸੀਂ ਇਹ ਵੀ ਵੇਖ ਕੇ ਚੈੱਕ ਕਰ ਸਕਦੇ ਜੀ, ਠੀਕ ਆ ਜੀ। ਤੇ ਬਿਲਕੁਲ ਇੱਕੋ ਟਾਈਮ ਤੇ ਸੂਈਆਂ ਨੇ। ਇੱਕ ਪਹਿਲਾਂ ਤੁਹਾਨੂੰ ਜਿਹੜੀ ਦਿਖਾਈ ਆਪਾਂ ਦੂਜੇ ਨੰਬਰ ਤੇ, ਇਹ ਤੀਸਰੇ ਨੰਬਰ ਤੇ ਵੇਰਵਾ ਆਪਾਂ ਨਾਲ ਦੀ ਨਾਲ ਪਾ ਦਿੰਨੇ ਆ। ਸੂਈਆਂ ਇਕੱਠੀਆਂ ਨੇ, ਰਾਤ ਹੀ ਸੂਈਆਂ ਨੇ ਕੱਲ ਸ਼ਾਮ ਦੀਆਂ। ਹਾਈਟ ਕੱਦ ਪੂਰਾ, ਠੀਕ ਆ ਜੀ। ਆਹ ਤੁਸੀਂ ਵੇਖ ਕੇ ਚੈੱਕ ਕਰੋ, ਹਾਈਟ ਫੁੱਲ ਬਟਾ ਫੁੱਲ ਆ, ਵੱਡੀ ਹਾਈਟ ਆ। ਤੇ ਬਾਕੀ ਇੱਕ ਵਾਰੀ ਸੂਸਵਾ ਦੇ ਵਿੱਚ ਪਸ਼ੂ ਆ ਹੀ ਜਾਂਦਾ ਦੋਸਤੋ, ਠੀਕ ਆ ਜੀ। ਲਿਆਓ ਜੀ, ਸੋਹਣੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਜੇਰ ਜੂਰ ਪ੍ਰੋਪਰ ਪਾ ਦਿੱਤੀਆਂ ਦੋਸਤੋ ਇਹਨਾਂ ਵੈੜਾਂ ਨੇ ਕੱਲ ਸ਼ਾਮ ਦੀਆਂ ਜਦੋਂ ਸੂਈਆਂ ਨੇ, ਠੀਕ ਆ। ਸੋ ਅਡਰ ਕੁਆਲਿਟੀ ਚੰਗੀ ਆ, ਠੀਕ ਆ।
ਸੋ ਅਡਰ ਕੁਆਲਿਟੀ ਬੈਕ ਸਾਈਡ ਤੋਂ ਆ ਦੇਖੋ। ਠੀਕ ਹੈ ਜੀ। ਅੱਛਾ ਵੀਰ ਅਮਰੀਕ, ਇਹਦੀ ਮਿਲਕ ਕਪੈਸਿਟੀ ਕਿੰਨੀ ਰਹੂਗੀ?
ਇਹ ਸੰਧੂ ਸਾਹਿਬ ਦੋਨਾਂ ਦਾ ਉਹ ਆਂਦੇ 35, ਸੌਰੀ, 30 30 ਲੀਟਰ ਦੁੱਧ ਵੀ ਪਲੂਣਾ ਨੇ ਚਵਾਇਆ ਆ।
ਜੀ।
30 ਤੋਂ ਪਲੱਸ ਹੀ ਚੱਲੂ ਸਾਰੇ ਵੀ। ਹੋ ਸਕਦਾ ਮੰਨ ਲਓ ਗਰਮੀ ਆ ਗਈ ਤੇ 35 ਲੀਟਰ ਦੁੱਧ ਤਾਂ ਇਹਨੂੰ ਕੀ ਕਹਿੰਦਾ, ਜਿੱਡੀ ਸੋਹਣੀ ਤਿਆਰੀ ਇਹਦੀ।
ਬਿਲਕੁਲ ਜੀ ਬਿਲਕੁਲ।
ਹਾਂ, ਮਗਰ ਇਹਦੇ ਉਹ ਵੱਛੀ ਜੇ ਵਿਖਾ ਦਿਓ।
ਲਓ ਜੀ,
ਬਹੁਤ ਚੰਗੀ ਵੱਛੀ ਹੈ।
ਲਓ ਜੀ, ਆਹ ਵੱਛੀ ਆ ਗਈ। ਸੋ ਵੱਛੀ ਦੋਸਤੋ ਬਹੁਤ ਸੋਹਣੀ ਹੈ, ਠੀਕ ਆ ਜੀ। ਟੌਪ ਬਰੀਡ ਆ ਵੇਖ ਸਕਦੇ ਤੁਸੀਂ, ਫੀਮੇਲ ਕਾਫ ਆ। ਤੇ ਵੀਰ ਅਮਰੀਕ, ਇਹਦਾ ਮੁੱਲ ਕੀ ਕਰਾਂਗੇ ਆਪਾਂ, ਕੀ ਲੈਣ ਦੇਣ ਰਹੂਗਾ ਇਸ ਵੈੜ ਦਾ?
1,20,000 ਦੀ ਦੇ ਦਾਂਗੇ ਸੰਧੂ ਸਾਹਿਬ।
1,20,000 ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 1,20,000 ਦੀ ਤੁਹਾਨੂੰ ਮਿਲ ਜੂਗੀ, ਠੀਕ ਆ। ਮਗਰ ਫੀਮੇਲ ਕਾਫ ਆ ਤੇ 35 30 ਤੋਂ ਪਲੱਸ 35 35 ਲੀਟਰ ਤੱਕ ਜਿਹੜੀਆਂ ਦੋਸਤੋ ਇਹ ਵੈੜਾਂ ਚੱਲਣ ਵਾਲੀਆਂ ਨੇ, ਠੀਕ ਹੈ। ਤੇ ਇਹ ਆਪ 40 128 ਦੀ ਸੀਗੀ, ਠੀਕ ਹੈ, 40 128 ਦੀ, ਠੀਕ ਹੈ।
ਹਾਂਜੀ, 40 128।
ਤੇ ਅਗਲੀ ਆਪਾਂ ਕੱਢੀਏ ਜੀ ਚੌਥੇ ਨੰਬਰ ਤੇ ਜਿਹੜੀ ਵੈੜ ਦਿਖਾਉਣੀ ਆ ਆਪਣੀ, ਇਹ ਗੱਭਣ ਆ ਗਈ, ਠੀਕ ਹੈ ਜੀ।
ਇਹ ਗੱਭਣ ਆ। ਹਾਂਜੀ।
ਲਿਆਓ ਜੀ। ਅੱਛਾ, ਇਹ ਸੂਆ ਕੇ ਕਿੰਨਵਾਂ ਸੂਣ ਜਾ ਰਹੀ ਹੈ ਵੀਰ?
ਇਹ ਦੂਜਾ ਸੂਆ ਸੂਣ ਜਾ ਰਹੀ ਹੈ।
ਦੂਜਾ ਸੂਆ। ਸਮਾਂ ਵੈਸੇ ਦੀ ਤਿਆਰੀ ਲੈਂਦੀ ਹੈ ਜਦੋਂ ਥੋੜੇ, ਹਨਾ?
ਲੈ ਜਾਊ ਵਾਲੀ 5-4 ਦਿਨ।
ਠੀਕ ਹੈ ਜੀ। ਲਓ ਦੋਸਤੋ, 5-4 ਦਿਨ ਹਜੇ ਬਾਕੀ ਆ, ਦੂਜਾ ਸੂਆ, ਠੀਕ ਆ। ਤੇ ਕੱਦ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ ਇਸ ਵਹਿੜ ਦੀ ਵੀ। ਬਾਕੀ ਥਣ ਮੁੱਠੀ ਆ ਪੂਰਾ, ਹੱਥੀ ਚੁਵਾਈ ਵਾਲਾ ਥਣ, ਬਲੈਕ ਥਣ ਦੋਸਤੋ, ਗੁਲਾਬੀ ਅਡਰ। ਤੇ ਹਵਾਨੇ ਲੇਵੇ ਦੀ ਸ਼ੇਪ ਤੁਸੀਂ ਵੇਖੋ, ਸਾਈਜ਼ ਵੇਖੋ, ਠੀਕ ਆ ਜੀ। ਤੇ ਥੋੜਾ ਜਿਹਾ ਜਿਵੇਂ ਹਜੇ ਦਿਨ ਬਾਕੀ ਆ, ਕੋਈ 5-6 ਦਿਨ ਹੋਰ ਕੱਢ ਗਈ। ਤੇ ਅਡਰ ਜਿਹੜਾ ਦੋਸਤੋ ਫਿਕਸ ਜਿਹਾ, ਠੀਕ ਆ ਜੀ, ਕੋਈ ਢਲਕਵਾ ਨਹੀਂਗਾ, ਬਿਲਕੁਲ ਫਿਕਸ ਅਡਰ ਦੇ ਵਿੱਚ ਹੀ ਰਹੂਗੀ ਕਰਮਾਂ ਵਾਲੀ। ਆਹ ਦੇਖੋ ਜੀ, ਠੀਕ ਆ। ਉਹ ਤੋਰਾ ਤਾਰਾ ਬਹੁਤ ਸੋਹਣਾ, ਹਵਾਨਾ ਲੇਵਾ ਦੋਸਤੋ ਚੰਗਾ, ਚੰਗੇ ਮਿਲਕ ਦੀ ਆਪਾਂ ਆਸ ਇਸ ਵੈੜ ਤੋਂ ਵੀ ਕਰ ਸਕਦੇ ਹਾਂ, ਠੀਕ ਆ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਠੀਕ ਆ ਜੀ, ਇਸ ਕਰਕੇ ਥੋੜਾ ਜਿਹਾ ਲੱਗਦਾ ਵੀ ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਹੁੰਦੀ ਹੈ ਇਸ ਵੈੜ ਦੀ। ਅੱਛਾ ਵੀਰ ਅਮਰੀਕ, ਇਹਦਾ ਮੁੱਲ ਫਿਰ ਕੀ ਰਹੂਗਾ ਵੀਰ?
ਇਹਦਾ ਮੁੱਲ ਸੰਧੂ ਸਾਹਿਬ 95,000 ਦੀ ਦੇ ਦਿਆਂਗੇ।
95 ਦੀ।
ਹਾਂ।
ਲਓ ਵੀ ਸੋ ਦੋਸਤੋ, ਇਹ 95,000 ਦੀ ਮਿਲ ਜੂਗੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਈ ਆ ਇਹ ਵੈੜ, ਠੀਕ ਆ ਜੀ, ਦੂਜਾ ਸੂਆ। ਤੇ ਅੱਜ ਫਿਲਹਾਲ ਇਹ ਚਾਰ ਪਸ਼ੂ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਸੀ, ਚਾਰ ਐਨੀਮਲ ਦਿਖਾਉਣੇ ਸੀਗੇ। ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਇਹ ਦੋ ਜਿਹੜੀਆਂ ਗੱਭਣ ਆ, ਠੀਕ ਆ।
ਸੋ 4 ਐਨੀਮਲ ਨੇ। ਬਾਕੀ ਟੌਪ ਬਰੀਡ ਦੀਆਂ ਜਿਹੜੀਆਂ ਦੋਸਤੋ ਇਹ ਵਹਿੜੀਆਂ ਹੈਗੀਆਂ ਨੇ, ਵਹਿੜਾਂ ਹੈਗੀਆਂ ਨੇ, ਚੰਗੀਆਂ ਨੇ। ਸੋ ਜਿਹੜੇ ਵੀਰ ਹਾਈਐਸਟ ਮਿਲਕ ਕਪੈਸਿਟੀ ਵਾਲੇ ਪਸ਼ੂ ਪਾਉਣੇ ਚਾਹੁੰਦੇ ਆ ਫਾਰਮ ਦੇ ਵਿੱਚ, ਠੀਕ ਆ ਜੀ, ਚਾਹੇ ਕਿਸੇ ਵੀਰ ਨੇ ਨਵਾਂ ਕੰਮ ਸ਼ੁਰੂ ਕੀਤਾ ਤੇ ਚੰਗੀ ਨਸਲ ਦੇ ਪਸ਼ੂ ਲੈਣੇ ਚਾਹੁੰਦੇ ਜੇ, ਤੇ ਇੱਕ ਵਾਰੀ ਤੁਸੀਂ ਆਣ ਕੇ ਇੱਥੇ ਵਿਜ਼ਿਟ ਕਰੋ, ਵੇਖੋ, ਅੱਖੀ ਵੇਖੋ, ਆਪਣਾ ਹੱਥੀ ਚੋ ਕੇ ਤਸੱਲੀ ਕਰ ਸਕਦੇ ਜੇ। ਹੁਣ ਬੌਲੇ ਤੇ ਚੱਲਦੀਆਂ ਪਈਆਂ ਨੇ ਜਿਹੜੀਆਂ ਵਹਿੜਾਂ ਸੂਈਆਂ ਨੇ ਤੇ ਚੰਗਾ ਬੌਲਾ ਹੁਣ ਇਹਨਾਂ ਦੇ ਥੱਲੇ ਹਾਜ਼ਰ ਆ। ਤੇ ਵੀਰ ਅਮਰੀਕ, ਹੋਰ ਕੋਈ ਗੱਲਬਾਤ?
ਬਸ ਸੰਧੂ ਸਾਹਿਬ ਬਹੁਤ ਵਧੀਆ।
ਠੀਕ ਹੈ, ਤੇ ਨੰਬਰ ਇੱਕ ਵਾਰੀ ਕਰ ਦਈਏ ਸਾਂਝੇ।
94174 55876।
ਹਾਂਜੀ। ਠੀਕ ਹੈ ਜੀ।
94174 55876।
ਠੀਕ ਹੈ ਜੀ।
ਹਾਂਜੀ, ਜਿਹੜਾ ਮੇਰਾ ਵੀਰ ਭਰਾ ਆਵੇ, ਐਡਰੈਸ ਅਮਰੀਕ ਸਿੰਘ ਖੂਹ ਵਾਲਾ ਪੁੱਛ ਲੇ, ਤਾਂ ਵੀ ਮੰਨ ਲਓ ਆਪਣਾ ਘਰ ਸੌਖਾ ਲੱਭ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਅੱਜ ਇਹ ਆਪਣੀ ਵਿਸ਼ੇਸ਼ ਤੇ ਖਾਸ ਵਿਜ਼ਿਟ ਸੀਗੀ ਸੰਧੂ ਡੇਅਰੀ ਫਾਰਮ, ਪਿੰਡ ਰੱਤਾ ਗੁੱਦਾ, ਵੀਰ ਅਮਰੀਕ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਸੀ ਅੱਜ।
ਸਾਬੇ ਛੱਡ ਦੇ ਬੈਠ ਉਹ ਵੀ ਵਿੱਚ
ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਵਾਰੀ ਫਿਰ ਆਪਾਂ ਦੱਸ ਦਿੰਦੇ ਹਾਂ ਦੋਸਤੋ, ਬਿਲਕੁਲ ਟੌਪ ਕਲਾਸ ਬਰੀਡ ਜਿਹੜੀ ਆ ਡੇਅਰੀ ਫਾਰਮਿੰਗ ਦੇ ਵਿੱਚ ਵੀਰ ਹੁਣ ਦੇ ਕੋਲ ਅਵੇਲੇਬਲ ਹੈਗੀ ਆ। ਚੰਗੀ ਚੰਗੀ ਹਾਈਐਸਟ ਕਪੈਸਿਟੀ ਵਾਲੀ ਵਹਿੜ ਵੀ ਵੀਰ ਉਹਨਾਂ ਦੇ ਫਾਰਮ ਤੇ ਅਵੇਲੇਬਲ ਆ, ਠੀਕ ਹੈ ਜੀ। ਤੇ ਇੱਕ ਨਾਲ ਦੇ ਨਾਲ ਪਸ਼ੂ ਵਪਾਰ ਦਾ ਕੰਮ ਆ, ਤੇ ਜਿਹੜੇ ਵਪਾਰ ਦੀ ਲਾਈਨ ਦੇ ਵਿੱਚ ਪਸ਼ੂ ਵੀ ਆਉਂਦੇ ਆ, ਉਹ ਵੀ ਪੂਰੀ ਟੌਪ ਕਲਾਸ ਦੇ ਪਸ਼ੂ ਹੁੰਦੇ ਆ, ਠੀਕ ਆ ਜੀ। ਕੋਈ ਵੀਰ 30 ਤੋਂ ਪਲੱਸ, 40 ਤੋਂ ਪਲੱਸ, 45 ਪਲੱਸ, 45 ਵਾਲੀਆਂ ਵਹਿੜਾਂ ਖਰੀਦਣਾ ਚਾਹੁੰਦਾ ਤਾਂ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਜੇ। ਸਮੇਂ-ਸਮੇਂ ਨਾਲ ਬਹੁਤ ਟੌਪ ਕਲਾਸ ਦੀ ਬਰੀਡ ਜਿਹੜੀ ਇੱਥੇ ਆਉਂਦੀ ਰਹਿੰਦੀ ਆ। ਬਾਕੀ ਆਪਣਾ ਤੁਸੀਂ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਲਿਓ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਛੱਡ ਦੇ।